ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸਾਹਮਣੇ ਆਈਆਂ ਤੇ ਇਹਨਾਂ ਤਸਵੀਰਾਂ ਤੇ ਸਪਸ਼ਟੀਕਰਨ ਦੇਣ ਦੇ ਲਈ ਮੰਤਰੀ ਸਾਹਿਬ ਆਪ ਮੀਡੀਆ ਸਾਹਮਣੇ ਆਏ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਬੀਤੇ ਦਿਨੀ ਕੈਬਨਿਟ ਮੰਤਰੀ ਡਾਕਟਰ ਰਵਜੋਤ ਦੀਆਂ ਕੁਝ ਕਥਿਤ ਇਤਰਾਜ਼ਯੋਗ ਤਸਵੀਰਾਂ ਜਨਤਕ ਕੀਤੀਆਂ ਗਈਆਂ ਸੀ ਤੇ ਦਾਅਵਾ ਕੀਤਾ ਸੀ ਕਿ ਵੀਡੀਓ ਵੀ ਜਲਦ ਸਾਹਮਣੇ ਆਏਗੀ, ਪਰ ਵੀਡੀਓ ਸਾਹਮਣੇ ਆਉਣ ਤੋਂ ਪਹਿਲਾਂ ਮੰਤਰੀ ਸਾਹਿਬ ਆਪ ਮੀਡੀਆ ਦੇ ਸਾਹਮਣੇ ਆ ਗਏ। ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਹੋਏ ਡਾਕਟਰ ਰਵਜੋਤ ਨੇ ਇਸ ਸਭ ਨੂੰ ਆਪਣੇ ਖਿਲਾਫ ਵੱਡੀ ਸਾਜ਼ਿਸ਼ ਕਰਾਰ ਦਿੱਤਾ। ਉਹਨਾਂ ਨੇ ਵਾਇਰਲ ਤਸਵੀਰਾਂ ਬਾਰੇ ਦਾਅਵਾ ਕੀਤਾ ਕਿ ਇਹ ਤਸਵੀਰਾਂ ਏ ਆਈ ਦੀ ਵਰਤੋਂ ਕਰਕੇ ਬਣਾਈਆਂ ਗਈਆਂ ਤੇ ਇਹੋ ਗੱਲ ਉਹਨਾਂ ਵੱਲੋਂ ਆਪਣੀ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਕਹੀ ਗਈ ਸੀ। ਇਹਨਾਂ ਤਸਵੀਰਾਂ ਨੂੰ ਲੈ ਕੇ ਮੰਤਰੀ ਡਾਕਟਰ ਰਵਜੋਤ ਨੇ ਖੁੱਲ੍ਹ ਕੇ ਆਪਣਾ ਪੱਖ ਰੱਖਿਆ, ਆਪਣੀ ਗੱਲ ਰੱਖੀ ਤੇ ਜਦੋਂ ਪੱਤਰਕਾਰਾਂ ਨੇ ਸਵਾਲਾਂ ਦੀ ਬੁਛਾੜ ਕਰਨੀ ਸ਼ੁਰੂ ਕਰ ਦਿੱਤੀ ਤਾਂ ਮੰਤਰੀ ਸਾਹਿਬ ਦੇ ਲਈ ਇੱਕ ਇੱਕ ਸਵਾਲ ਦਾ ਜਵਾਬ ਦੇਣਾ ਪਹਿਲਾਂ ਨਾਲੋਂ ਔਖਾ ਹੁੰਦਾ ਗਿਆ। ਮੰਤਰੀ ਸਾਹਿਬ ਨੇ ਦਾਅਵਾ ਕੀਤਾ ਸੀ ਕਿ ਤਸਵੀਰਾਂ 'ਚ ਨਜ਼ਰ ਆ ਰਹੀ ਮਹਿਲਾ ਉਹਨਾਂ ਦੀ ਐਕਸ ਵਾਈਫ ਯਾਨੀ ਕਿ ਸਾਬਕਾ ਪਤਨੀ ਹੈ, ਪਰ ਜਦੋਂ ਸਵਾਲ ਕੀਤਾ ਗਿਆ ਕਿ ਇਸ ਮਹਿਲਾ ਦੇ ਨਾਲ ਉਹਨਾਂ ਦਾ ਤਲਾਕ ਹੋ ਚੁੱਕਿਆ ਹੈ ਤਾਂ ਮੰਤਰੀ ਸਾਹਿਬ ਦਾ ਜਵਾਬ ਤੁਸੀਂ ਸੁਣ ਲਓ।
ਜੀ ਜੀ ਚਲੋ ਉਹ ਤਾਂ ਦੇਖੋ ਸਰ, ਆਪਾਂ ਉਹਨਾਂ ਗੱਲਾਂ 'ਚ ਨਹੀਂ ਜਾਣਾ we don't want to details.
ਇੱਕ
ਜੀ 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 ਜੀ।
ਕਿਉਂਕਿ ਇਸ ਤੋਂ ਪਹਿਲਾਂ ਇਹ ਜ਼ਿਕਰ ਹੋਇਆ ਹੀ ਨਹੀਂ, ਤੁਹਾਡੀਆਂ ਪਤਨੀਆਂ ਬਾਰੇ ਜ਼ਿਕਰ ਨਹੀਂ ਹੋਇਆ। ਤੁਸੀਂ ਇਹ ਕਲੀਅਰ ਕਰ ਦਿਓ ਵੀ ਡਿਵੋਰਸ ਕਦੋਂ ਹੋਇਆ ਜਾਂ ਤੁਹਾਡੇ ਵਿਆਹ ਕਿੰਨੇ ਹੋਏ ਆ?
ਡਿਵੋਰਸ ਮੇਰਾ, ਮੈਂ ਕਹੂੰਗਾ ਕਿ that's very very personal to me. ਜਦੋਂ ਤੁਸੀਂ ਕੁਐਸਚਨ ਪੁੱਛ ਰਹੇ ਹੋ, ਮੇਰੇ ਤੁਹਾਡਾ ਕੋਈ ਹੱਕ ਨਹੀਂ ਹੈਗਾ।
ਅਗਲਾ ਸਵਾਲ ਕਿ ਡਾਕਟਰ ਸਾਹਿਬ, ਤੁਹਾਡੀਆਂ ਅਜਿਹੀਆਂ ਨਿੱਜੀ ਤਸਵੀਰਾਂ ਕਿਸੇ ਤੀਜੇ ਸ਼ਖਸ ਤੱਕ ਕਿਵੇਂ ਪਹੁੰਚ ਗਈਆਂ? ਤਾਂ ਇਸ ਸਵਾਲ ਦਾ ਵੀ ਮੰਤਰੀ ਸਾਹਿਬ ਕੋਈ ਖੁੱਲ੍ਹ ਕੇ ਜਵਾਬ ਨਹੀਂ ਦੇ ਸਕੇ।
ਡਾਕਟਰ ਸਾਹਿਬ, ਇਹ ਪਰਸਨਲ ਫੋਟੋਆਂ ਨੇ, ਹੋ ਸਕਦਾ ਵੀ ਜਾਂ ਤਾਂ ਤੁਹਾਡੇ ਫੋਨ 'ਚ ਹੋਣਗੀਆਂ ਜਾਂ ਤੁਹਾਡੀ ਪਤਨੀ ਦੇ ਫੋਨ 'ਚ ਹੋਣਗੀਆਂ।
ਜੀ।
ਇਹ ਲੀਕ ਕਿੱਧਰੋਂ ਹੋਈਆਂ ਹੋਣਗੀਆਂ ਫੋਟੋਆਂ?
ਚਲੋ ਮੈਂ ਕਹੂੰਗਾ ਕਿ ਇਹ ਤਕਰੀਬਨ ਅੱਠ ਦਸ ਸਾਲ ਪੁਰਾਣੀਆਂ ਹੈਗੀਆਂ ਇਹ।
ਤੀਜਾ ਸਵਾਲ, ਮੰਤਰੀ ਸਾਹਿਬ ਨੇ ਇਹਨਾਂ ਤਸਵੀਰਾਂ ਨੂੰ ਕਈ ਸਾਲ ਪੁਰਾਣਾ ਦੱਸਿਆ ਤੇ ਇੱਥੇ ਮੁੱਦਾ ਤਾਂ ਇਹ ਸੀ ਕਿ ਇਹ ਤਸਵੀਰਾਂ ਜੇਕਰ ਪੁਰਾਣੀਆਂ ਨੇ ਤਾਂ ਕਿਉਂ ਪਹਿਲਾਂ ਮੰਤਰੀ ਸਾਹਿਬ ਨੇ ਇਹਨਾਂ ਨੂੰ ਐਡੀਟਡ ਅਤੇ ਏ ਆਈ ਦੇ ਨਾਲ ਤਿਆਰ ਕੀਤਾ ਦੱਸਿਆ।
ਫਿਰ ਇਹ ਐਡਿਟ
ਐਡੀਟਡ।
ਫਿਰ ਤੁਸੀਂ ਐਡਿਟ ਦਾ ਵੀ ਦੋਸ਼ ਲਾ ਰਹੇ ਹੋ ਨਾ ਵੀ ਐਡਿਟ ਕੀਤੀਆਂ ਹੋਈਆਂ ਜੀ।
ਤੁਸੀਂ ਕਿਵੇਂ ਕਹਿ ਰਹੇ ਹੋ ਕਿ ਐਡਿਟ ਹੈਗੀ ਹੈ?
ਇੱਕ ਪਾਸੇ ਤੁਸੀਂ ਕਹਿ ਰਹੇ ਮੋਬਾਈਲ 'ਚ ਹੋ ਸਕਦੀਆਂ ਨੇ, ਦੂਜੇ ਪਾਸੇ ਤੁਸੀਂ ਕਹਿ ਰਹੇ ਐਡਿਟ ਹੋ
ਹਾਂਜੀ,
ਜਵਾਬ ਲੈ ਲਓ ਯਾਰ।
ਸਕਦੀਆਂ, ਦੋ ਚੀਜ਼ਾਂ ਹੋ ਗਈਆਂ ਜੀ।
ਨਹੀਂ ਨਹੀਂ, ਮੈਂ ਸਮਝ ਨਹੀਂ ਕੀ ਕਹਿੰਦੇ ਤੁਸੀਂ।
ਸਰ, ਤੁਸੀਂ ਕਿਹਾ ਕਿ ਐਡਿਟ ਹੈਗੀਆਂ ਏ ਆਈ ਟੂਲਸ ਵਗੈਰਾ ਨਾਲ, ਲੇਕਿਨ ਇੱਕ ਕਿਨਾਰੇ ਤੁਸੀਂ ਕਹਿ ਰਹੇ ਹੋ ਕਿ ਦਸ ਸਾਲ ਪੁਰਾਣੀਆਂ ਫੋਟੋ ਨੇ।
ਯਾ ਯਾ ਠੀਕ ਹੈ। ਹੂੰ ਹੂੰ ਹਾਂਜੀ, ਕਿ ਮੇ- ਇਹ ਮੇਰੀ ਐਕਸ ਵਾਈਫ ਦੀ ਸੀ ਪਿਕ, ਉਹਨੂੰ ਮੋਡੀਫਾਈ ਕੀਤਾ, ਉਹ ਮੈਂ ਕਹਿ ਰਿਹਾ ਹੈਗਾ।
Is it possibility ਵੀ ਦੋਨੋਂ ਚੀਜ਼ਾਂ?
ਤੁਸੀਂ ਇਹ ਗੱਲ ਕੱਲ ਵੀ ਲਿਖੀ ਹੈ ਵੀ ਇਹ ਏ ਆਈ ਟੂਲ ਵਰਤਿਆ ਗਿਆ ਤੇ ਐਡੀਟਡ ਨੇ, ਬਟ ਉਹ ਇੱਕ ਤੁਸੀਂ ਕਹਿ ਰਹੇ ਹੋ ਵੀ ਫੋਟੋ ਪੁਰਾਣੀ ਹੈ, ਅੱਠ ਦਸ ਸਾਲ ਪੁਰਾਣੀ ਹੈ।
ਜੀ। ਹੂੰ ਹੂੰ ਜੀ
ਉਹਨਾਂ ਨੇ, ਬਿਕਰਮ ਮਜੀਠੀਆ ਨੇ ਅੱਜ ਸਵੇਰੇ ਕਲੇਮ ਕੀਤਾ ਕਿ ਇਹ ਤੁਹਾਡੀ ਸੈਲਫੀ ਹੈ। This is what he has claimed in on his social media account.
ਜੀ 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 ਨਹੀਂ, ਹੁਣ ਹਸਬੰਡ ਵਾਈਫ ਸੈਲਫੀ ਨਹੀਂ ਲੈ ਸਕਦੇ?
ਠੀਕ ਹੈ ਜੀ।
ਠੀਕ ਹੈ ਜੀ। ਉਹ ਚ ਗਲਤ ਕੀ ਹੈਗਾ, ਦੱਸੋ ਨਾ।
ਡਾਕਟਰ ਸਾਹਿਬ, ਉਹਨਾਂ ਨੇ ਆਪਣੇ ਸਟੇਟਸ ਦੇ ਵਿੱਚ ਇਹ ਲਿਖਿਆ ਥੱਲੇ ਕਿ ਵੀਡੀਓ ਜਲਦ।
ਵੀਡੀਓ ਜਲਦ।
ਵੀਡੀਓ ਵੀ ਹੈਗੀ ਆ।
ਉਹ ਪਤਾ ਨਹੀਂ ਹੁਣ ਉਹਨਾਂ ਕੋਲ ਹੋਏਗੀ ਜਾਂ ਕਹਿੰਦੇ ਹੈਗੇ ਜੋ ਕਹਿ ਰਹੇ ਹੋ।
ਚੌਥਾ ਸਵਾਲ ਮੰਤਰੀ ਸਾਹਿਬ ਨੂੰ ਜੋ ਪੁੱਛਿਆ ਗਿਆ, ਉਹ ਇਹ ਸੀ ਕਿ ਅਸ਼ੋਕ ਨਾਗਲੀਆ ਨਾਂ ਦੇ ਇੱਕ ਅਕਾਊਂਟ ਤੋਂ ਇਹ ਤਸਵੀਰਾਂ ਪਹਿਲਾਂ ਸ਼ੇਅਰ ਕੀਤੀਆਂ ਗਈਆਂ ਸੀ, ਤਾਂ ਮੰਤਰੀ ਸਾਹਿਬ ਆਪ ਮੰਨਦੇ ਨਜ਼ਰ ਆਏ ਕਿ ਉਹ ਪਹਿਲਾਂ ਪਾਰਟੀ ਦੇ ਨਾਲ ਜੁੜਿਆ ਸੀ। ਪਰ ਜਦੋਂ ਮੰਤਰੀ ਸਾਹਿਬ ਨੂੰ ਪੁੱਛਿਆ ਗਿਆ ਕਿ ਉਸ ਖਿਲਾਫ ਕੋਈ ਕਾਰਵਾਈ ਹੋ ਰਹੀ ਹੈ ਜਾਂ ਨਿਸ਼ਾਨੇ ਤੇ ਸਿਰਫ ਮਜੀਠੀਆ, ਤਾਂ ਵੀ ਮੰਤਰੀ ਸਾਹਿਬ ਗੋਲ-ਮੋਲ ਹੀ ਜਵਾਬ ਦਿੰਦੇ ਨਜ਼ਰ ਆਏ।
ਟਵਿੱਟਰ ਦੇ ਉੱਤੇ ਇੱਕ ਮਿੰਟ, ਅੱਠ ਵਜੇ ਕੱਲ ਟਵਿੱਟਰ ਤੇ ਕੋਈ ਅਸ਼ੋਕ ਨਾਂਗਲੀਆ, ਸਭ ਤੋਂ ਪਹਿਲਾਂ ਉਹਨੇ ਪੋਸਟ ਪਾਈ ਹੈ ਵੀਡੀਓਜ਼ ਦੀ, ਇਹ ਫੋਟੋਜ਼ ਦੀ।
ਜੀ। ਜੀ।
ਔਰ ਉਸ ਤੋਂ ਬਾਅਦ ਇਹ ਸਰਕੂਲੇਟ ਹੋਈ ਹੈ, ਬਿਕਰਮ ਮਜੀਠੀਆ ਨੇ ਉਹਨੂੰ ਕਾਪੀ ਕੀਤਾ ਆਪਣੇ ਫਿਰ ਬਾਅਦ। Who is who is that guy, Ashok Nangalia?
Ashok Nangalia ਪਹਿਲਾਂ ਨਾਮ ਆਉਂਦਾ।
ਉਹ ਉਹ ਸਾਡੇ ਕੀ ਕਹਿੰਦੇ ਅਹ, ਹੁਸ਼ਿਆਰਪੁਰ ਚ ਜਦੋਂ ਵੀਹ ਸੌ ਸੋਲਾਂ ਸਤਾਰਾਂ ਦੀ ਇਲੈਕਸ਼ਨ ਸੀਗੀ, ਪਾਰਟੀ ਵੱਲੋਂ ਆਬਜ਼ਰਵਰ ਸੀ। That's true, that's fact. ਠੀਕ ਹੈ।
He he start to damage you?
ਜੀ ਜੀ। That I don't know how the process started, ਪਰ ਉਹ ਇਹ ਮੈਂ ਦੱਸ ਦਵਾਂ ਕਿ ਸੋਲਾਂ ਸਤਾਰਾਂ ਸਾਡੇ election observer.
You have Complaint against that guy also because he has started this now.
ਨਹੀਂ, ਉਹ ਕਰ ਰਹੇ ਆਪਾਂ sir. Now let let them let let investigation officer investigate. ਉਹ ਥੋੜਾ ਜਿਹਾ ਅਸੀਂ ਹੁਣ ਫੁੱਲ ਪ੍ਰੂਫ ਹੀ ਰੱਖਾਂਗੇ ਆਪਾਂ।
ਪੰਜਵਾਂ ਸਵਾਲ, ਗੱਲਾਂ ਨੇ ਕਿ ਮੰਤਰੀ ਸਾਹਿਬ ਦੇ ਚਾਰ ਵਿਆਹ ਹੋ ਚੁੱਕੇ ਨੇ, ਤਾਂ ਮੰਤਰੀ ਸਾਹਿਬ ਨੇ ਆਪ ਮੰਨਿਆ ਕਿ ਹਾਂ, ਉਹਨਾਂ ਦੇ ਲੀਗਲੀ ਚਾਰ ਵਿਆਹ ਹੋ ਚੁੱਕੇ ਨੇ। ਤੇ ਜਦੋਂ ਪੁੱਛਿਆ ਗਿਆ ਕਿ ਇਹ ਮਹਿਲਾ ਉਹਨਾਂ ਦੀ ਕਿਹੜੀ ਪਤਨੀ ਸੀ, ਤਾਂ ਮੰਤਰੀ ਸਾਹਿਬ ਲਾਜਵਾਬ ਹੋ ਗਏ।
ਨਾਂਗਲੀਆ ਜੀ ਨੇ ਇੱਕ ਟਵੀਟ ਕੀਤਾ ਵੀ ਉਹਦੇ ਵਿੱਚ ਤੁਹਾਨੂੰ ਅਹ, ਵੀ ਤੁਸੀਂ ਚਾਰ ਮੈਰਿਜ ਕੀਤੀਆਂ ਹੋਈਆਂ, ਕੀ ਇਸ ਗੱਲ ਦੇ ਵਿੱਚ ਸੱਚਾਈ ਹੈ?
ਜੀ, ਹਾਂਜੀ।
ਨਾਂਗਲੀਆ ਜੀ ਨੇ ਟਵੀਟ ਦੇ ਵਿੱਚ ਇਹ ਵੀ ਉਹ ਸ਼ੋਅ ਕੀਤਾ ਹੋਇਆ ਵੀ ਤੁਸੀਂ ਚਾਰ ਮੈਰਿਜ ਕਰ ਚੁੱਕੇ ਹੋ, ਕੀ ਇਹ ਗੱਲ ਸਹੀ ਹੈ?
ਜੀ ਜੀ ਲੀਗਲ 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 ਹੈਗੀ।
ਡਾਕਟਰ ਸਾਹਿਬ,
ਬਈ ਇੱਕ ਤੁਸੀਂ ਦੋਸ਼ ਲਾ ਰਹੇ ਹੋ ਬਾਰ
ਛੇਵਾਂ ਤੇ ਸਭ ਤੋਂ ਅਹਿਮ ਸਵਾਲ ਕਿ ਮੰਤਰੀ ਸਾਹਿਬ ਨੇ ਇਸ ਮਾਮਲੇ 'ਚ ਦਲਿਤ ਕਾਰਡ ਖੇਡਣ ਦੀ ਕੋਸ਼ਿਸ਼ ਕੀਤੀ, ਇਹ ਮਾਮਲਾ ਇੱਕ ਦਲਿਤ ਨੂੰ ਨਿਸ਼ਾਨਾ ਬਣਾਉਣ ਦਾ ਕਿਵੇਂ ਬਣ ਗਿਆ? ਤਾਂ ਮੰਤਰੀ ਸਾਹਿਬ ਨੇ ਜਵਾਬ ਦੇਣ ਦੀ ਥਾਂ ਉੱਠ ਕੇ ਜਾਣਾ ਹੀ ਬਿਹਤਰ ਸਮਝਿਆ।
ਦੋਸ਼ ਲਾ ਰਹੇ ਹੋ ਬਾਰ-ਬਾਰ ਮਜੀਠੀਆ ਜੀ ਦੇ ਉੱਪਰ ਜਾਂ ਜਿਨ੍ਹਾਂ ਨੇ ਵੀ ਵੀਡੀਓ ਵਾਇਰਲ ਕੀਤੀ ਆ ਵੀ ਇਹ ਦਲਿਤ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਦੇ ਵਿੱਚ ਮਤਲਬ ਸਿਰਫ ਦਲਿਤ ਨੂੰ ਕਾਸਟ ਨੂੰ ਤੁਸੀਂ
ਨਹੀਂ, ਤੁਸੀਂ ਦੇਖੋ ਸਾਨੂੰ ਹਮੇਸ਼ਾ ਹੀ ਟਾਰਗੇਟ ਕੀਤਾ ਜਾਂਦਾ ਹੈਗਾ।
ਲਿਆ ਰਹੇ ਹੋ ਮੂਹਰੇ।
ਜੇ ਤੁਸੀਂ ਗੱਲ ਕਰੋ ਅਹ, ਲਾਲ ਚੰਦ ਦੀ, ਬਲਕਾਰ ਦੀ, ਅਹ, ਠੀਕ ਹੈ ਜੀ ਨਾ।
ਸਰ, ਉਹਨਾਂ ਵੱਲੋਂ ਟਵੀਟ ਕੀਤੇ ਜਾ ਰਹੇ ਨੇ, ਤਾਂ ਕਰਕੇ ਤੁਹਾਡੇ
ਕੋਈ ਗੱਲ ਨਹੀਂ, ਮੈਂ ਦੱਸ ਬਸ ਠੀਕ ਹੈ।
ਫਿਰ ਵੀ ਦੇਖੋ, ਉਹਨਾਂ ਦੀ ਵੀ ਤੁਸੀਂ ਵੀ ਆਪਣੀ ਮਰਿਆਦਾ ਰੱਖੋ ਥੋੜੀ ਇਸ ਬਾਤ
ਠੀਕ ਹੈ।
ਨਹੀਂ ਨਹੀਂ ਆਪਣੀ ਮਰਿਆਦਾ ਸਵਾਲ
ਕੀ ਤੁਹਾਡੇ ਪ੍ਰਤੀ?
ਸਰ ਸਰ ਛੋਟਾ ਜਿਹਾ ਕੁਐਸਚਨ ਕਿ ਕਾਸਟ ਦਾ ਇਸ਼ੂ ਕਿੱਦਾਂ ਆਇਆ?
ਕਾਸਟ ਦਾ ਕਾਸਟ ਦਾ ਇਸ਼ੂ
ਚਲੋ।
ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਸ਼ੇਅਰ ਫੋਟੋਆਂ ਦੇ ਉੱਤੇ ਸਿਆਸਤ ਗਰਮਾ ਗਈ ਹੈ। ਮਜੀਠੀਆ ਦੇ ਖਿਲਾਫ ਸ਼ਿਕਾਇਤ ਵਾਲੇ ਬਿਆਨ ਦੇ ਉੱਤੇ ਅਕਾਲੀ ਦਲ ਨੇ ਪਲਟਵਾਰ ਕੀਤਾ। ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਡਾਕਟਰ ਰਵਜੋਤ ਨੇ ਖੁਦ ਫੋਟੋਆਂ ਖਿੱਚੀਆਂ ਤੇ ਫਿਰ ਆਪ ਦੇ ਇੱਕ ਆਗੂ ਦੇ ਨਾਲ ਸ਼ੇਅਰ ਕੀਤੀਆਂ ਨੇ ਤੇ ਹੁਣ ਜਾਤ ਪਾਤ ਦਾ ਕਾਰਡ ਖੇਡ ਕੇ ਮਾਮਲੇ ਨੂੰ ਗਲਤ ਰੰਗਤ ਦੇਣ ਦੇ ਵਿੱਚ ਲੱਗੇ ਹੋਏ ਨੇ। ਪਹਿਲਾਂ ਇਤਰਾਜ਼ਯੋਗ ਫੋਟੋਆਂ ਖਿੱਚੀਆਂ ਤੇ ਫਿਰ ਦੋਸਤਾਂ ਦੇ ਨਾਲ ਸ਼ੇਅਰ ਕਰਨ ਦੇ ਇਲਜ਼ਾਮ ਮੰਤਰੀ ਸਾਹਿਬ ਦੇ ਉੱਤੇ ਲੱਗ ਗਏ ਨੇ।
ਹੁਣ ਤਾਂ ਤੁਸੀਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਬਕਾਇਦਾ ਇਹ ਗੱਲ ਮੰਨੀ ਹੈ ਕਿ ਮੇਰੀਆਂ ਫੋਟੋਆਂ ਨੇ, ਇਹ ਸੱਤ ਅੱਠ ਸਾਲ ਪੁਰਾਣੀਆਂ ਫੋਟੋਆਂ ਨੇ, ਇਹ ਸੈਲਫੀ ਮੈਂ ਲਈ ਹੈ, ਤੇ ਫਿਰ ਪਿੱਛੇ ਰਹਿ ਕੀ ਗਿਆ? ਮਤਲਬ ਹਰ ਇੱਕ ਗੱਲ ਤੁਸੀਂ ਐਡਮਿਟ ਕਰ ਲਈ, ਹਲੇ ਤੁਸੀਂ ਕਹਿੰਦੇ ਹੋ ਏ ਆਈ ਹੈ। ਫਿਰ ਮੈਨੂੰ ਹੈਰਾਨੀ ਹੋਈ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਡਾਕਟਰ ਰਵਜੋਤ ਕੈਬਨਿਟ Minister ਕਹਿੰਦੇ ਨੇ, ਕਹਿੰਦੇ ਜੀ ਇਹ ਫੋਟੋ ਖਿੱਚਣੀ, ਸੈਲਫੀ ਲੈਣੀ ਆਪਣੀ ਵਾਈਫ ਦੇ ਨਾਲ, ਇਹ ਕੋਈ ਗੁਨਾਹ ਹੈ? ਡਾਕਟਰ ਰਵਜੋਤ ਵਾਈਫ ਦੇ ਨਾਲ ਸੈਲਫੀ ਲੈਣਾ ਗੁਨਾਹ ਨਹੀਂ, ਗੁਨਾਹ ਹੈ ਅਬਸੀਨ ਪਿਕਚਰ ਦੀ ਸੈਲਫੀ ਲੈਣਾ, ਐਸਾ ਕੰਟੈਂਟ ਲੈਣਾ। ਉਹ ਤੋਂ ਬਾਅਦ ਗੁਨਾਹ ਹੈ ਉਹਨੂੰ ਆਪਣੇ ਫੋਨ ਚੋਂ ਟਰਾਂਸਮਿਟ ਕਰਨਾ, ਉਹਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ, ਔਰ ਫਿਰ ਪ੍ਰੈਸ ਕਾਨਫਰੰਸ 'ਚ ਮੰਨਣਾ ਕਿ ਜਿਹੜਾ ਅਸ਼ੋਕ ਨਾਂਗਲੀਆ ਹੈ ਇਹ ਸਾਡਾ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਆਬਜ਼ਰਵਰ ਹੈ, ਮਤਲਬ ਇਹ ਵੀ aam aadmi party ਦੇ ਨਾਲ ਵਾਹ ਵਾਸਤਾ ਰੱਖਣ ਵਾਲਾ ਇਨਸਾਨ ਹੈ, aam aadmi party ਦਾ ਲੀਡਰ ਹੈ। ਤਾਂ ਫਿਰ ਐਸੀਆਂ ਸੈਲਫੀਆਂ ਲੈ ਕੇ ਇਹ ਕਿਉਂ ਦਿੱਤੀਆਂ ਗਈਆਂ ਅਸ਼ੋਕ ਨਾਂਗਲੀਆ ਨੂੰ? ਔਰ ਜੇ ਐਕਸ ਵਾਈਫ ਹੈ, ਕੀ ਕਿਸੇ ਬਲੈਕਮੇਲਿੰਗ ਤਹਿਤ ਇਹ ਫੋਟੋਆਂ ਖਿੱਚੀਆਂ ਗਈਆਂ? ਕਿਉਂਕਿ ਪ੍ਰੈਸ ਕਾਨਫਰੰਸ 'ਚ ਤਾਂ ਤੁਸੀਂ ਗੱਲਾਂ ਤਾਂ ਕਰਦੇ ਹੋ ਔਰਤ ਦੀ ਇੱਜ਼ਤ ਦੀਆਂ, ਤੇ ਦੂਜੇ ਪਾਸੇ ਆਪਣੀ ਪ੍ਰੈਸ ਕਾਨਫਰੰਸ 'ਚ ਆਪ ਹੀ ਮੰਨੇ ਕਿ ਜੀ ਮੇਰੇ ਤਾਂ ਚਾਰ ਵਿਆਹ ਨੇ। ਔਰ ਜਿਹੜੀ ਦੂਸਰੀ ਗੱਲ ਦੇ ਉੱਤੇ ਸਾਨੂੰ ਬੜੀ ਵੱਡੀ ਆਪੱਤੀ ਹੈ, ਉਹ ਹੈ ਕਿ ਪਹਿਲਾਂ ਕਰਤੂਤਾਂ ਕਰਨੀਆਂ ਆਪ, ਕਾਰਨਾਮੇ ਕਰਨੇ ਆਪ, ਔਰ ਕਾਰਨਾਮੇ ਮੰਨਣੇ ਵੀ ਕਿ ਭਾਈ ਮੈਂ ਆਪਦੀਆਂ ਸੈਲਫੀਆਂ ਖਿੱਚੀਆਂ ਨੇ, ਉਹ ਸੈਲਫੀਆਂ ਮੇਰੇ ਫੋਨ ਤੋਂ ਵਾਇਰਲ ਹੋਈਆਂ ਨੇ, ਕਿਵੇਂ ਹੋਈਆਂ, ਕਿਉਂ ਨਹੀਂ ਹੋਈਆਂ, ਇਹ ਤਾਂ ਤੁਸੀਂ ਬਿਹਤਰ ਦੱਸ ਸਕਦੇ ਹੋ। ਪਰ ਹੁਣ ਆ ਕੇ ਕਹਿ ਕੀ ਰਹੇ ਹੋ? ਜਾਤ ਪਾਤ ਦੀ ਗੱਲ, ਮਤਲਬ ਸ਼ਰਮ ਕਰੋ।
ਹੁਣ ਇਹ ਸਭ ਨੂੰ ਲੈ ਕੇ ਤੁਸੀਂ ਹੀ ਦੱਸੋ ਕਿ ਕੀ ਸਮਝੀਏ। ਸਵਾਲ ਕਈ ਨੇ, ਬੇਹੱਦ ਗੰਭੀਰ ਨੇ ਤੇ ਜਵਾਬ ਗੋਲਮੋਲ। ਇਹਨਾਂ ਤਸਵੀਰਾਂ ਤੇ ਸਵਾਲਾਂ ਦੀ ਸੱਚਾਈ ਕਦੋਂ ਸਾਹਮਣੇ ਆਉਂਦੀ ਹੈ, ਹੁਣ ਵੇਖਣਾ ਹੋਏਗਾ। ਜਲੰਧਰ ਤੋਂ ਪ੍ਰਮਿਤ ਸਿੰਘ ਦੀ ਰਿਪੋਰਟ, PTC News.